ਗੁਰਦੁਆਰਾ ਰਵਿਦਾਸ ਮਹਾਰਾਜ ਨਗਰ ਸਮਾਣਾ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਜਿੱਥੇ ਕਿ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਵਿਸ਼ੇਸ਼ ਕੀਰਤਨ ਦਰਬਾਰ ਕਰਵਾਇਆ ਜਾ ਰਿਹਾ ਹੈ। ਇਸ ਕੀਰਤਨ ਦਰਬਾਰ ਦੇ ਵਿੱਚ ਦੂਰੋਂ ਦੂਰੋਂ ਸੰਗਤਾਂ ਪਹੁੰਚੀਆਂ ਹੋਈਆਂ ਨੇ ਔਰ ਸਾਬਕਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਰਪਾਲ ਸਿੰਘ ਜੀ ਬਡੂੰਗਰ ਵੀ ਇਸ ਮੌਕੇ ਪਹੁੰਚੇ ਹੋਏ ਨੇ। ਜੇ ਗੱਲ ਕਰੀਏ ਤਾਂ ਸੰਗਤਾਂ ਵੱਲੋਂ ਲੰਗਰ ਦੀ ਸੇਵਾ ਦੇ ਵਿੱਚ ਜਿਹੜਾ ਹਿੱਸਾ ਪਾਇਆ ਜਾ ਰਿਹਾ ਹੈ, ਜਿਹਦੇ ਵਿੱਚ ਛੋਟੇ ਛੋਟੇ ਬੱਚੀਆਂ, ਸਾਡੀਆਂ ਭੈਣਾਂ, ਬੀਬੀਆਂ ਵੱਲੋਂ ਲੰਗਰ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਤਸਵੀਰਾਂ ਦੇ ਵਿੱਚ ਤੁਸੀਂ ਬੀਬੀਆਂ ਨੂੰ ਪ੍ਰਸ਼ਾਦਾ ਪਾਣੀ ਤਿਆਰ ਕਰਦੇ ਹੋਏ ਦੇਖ ਰਹੇ ਹੋ ਔਰ ਗੁਰੂ ਕੇ ਲੰਗਰ ਦੇ ਨਾਲ ਨਾਲ ਮਿੱਠੇ ਜਲ ਦੀ, ਠੰਡੇ ਮਿੱਠੇ ਜਲ ਦੀ ਛਬੀਲ ਵੀ ਜਿਹੜੀ ਲਗਾਈ ਗਈ ਹੈ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਗਰਮੀ ਹੁੰਦੀ ਹੈ ਔਰ ਸਾਨੂੰ ਠਾਰਨ ਵਾਸਤੇ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਪਣੀ ਕੁਰਬਾਨੀ ਦਿੱਤੀ। ਇਸ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਜਿਹੜੇ ਪ੍ਰਧਾਨ ਨੇ, ਪ੍ਰਧਾਨ ਰਾਜ ਸਿੰਘ ਜੀ, ਉਹਨਾਂ ਵੱਲੋਂ ਸਮੇਂ-ਸਮੇਂ ਸਿਰ ਵੱਡੇ ਉਪਰਾਲੇ ਕੀਤੇ ਜਾਂਦੇ ਨੇ ਔਰ ਸੰਗਤਾਂ ਦਾ ਵੀ ਵੱਡਾ ਯੋਗਦਾਨ ਇੱਥੇ ਦਿਖਾਈ ਦਿੰਦਾ ਹੈ।
ਮਨ ਦੀਨਾ, ਗੁਰ ਮਨ ਦੀਨਾ, ਭੋਲ ਗੁਮਾਈ ਲਾਲਨਾ, ਭੋਲ ਗੁਮਾਈ ਲਾਲਨਾ।
ਪਰ ਆਪਣੇ ਕੋਲ ਸਮਾਂ ਨਹੀਂ। ਹੁਣ ਕਾਰਨ ਇਹ ਵੀ ਬਣਿਆ ਉਸ ਵੇਲੇ, ਜਦੋਂ ਉਸ ਵੇਲੇ ਦਾ ਅਕਬਰ ਬਾਦਸ਼ਾਹ ਬਿਮਾਰ ਰਹਿਣ ਲੱਗ ਪਿਆ ਤੇ ਉਹ ਆਪਣੀ ਜਿਹੜੀ ਗੱਦੀ ਹੈ ਨਾ, ਉਹ ਆਪਣੇ ਪੋਤਰੇ ਖੁਸਰੋ ਨੂੰ ਦੇਣੀ ਚਾਹੁੰਦਾ ਹੈ। ਪਰ ਹੋਇਆ ਕੀ? ਪਰ ਜਿਹੜੇ ਜਾਬਰ ਜਲਵਾਣੇ ਸੀ, ਜਿਹੜੇ ਉਸ ਵੇਲੇ ਦੇ ਅਹੁਦੇਦਾਰ ਸੀ, ਉਹ ਨਹੀਂ ਸੀ ਚਾਹੁੰਦੇ ਵੀ ਖੁਸਰੋ ਜਿਹੜਾ ਹੈ ਉਹ ਰਾਜਾ ਬਣੇ। ਉਹਨਾਂ ਨੇ ਵੇਖਿਆ ਵੀ ਇਸ ਅਕਬਰ ਦਾ ਸਭ ਤੋਂ ਜਿਹੜਾ ਨਿਕੰਮਾ ਪੁੱਤਰ ਹੈ ਨਾ, ਉਹਦਾ ਨਾਂ ਸੀ ਸਲੀਮ। ਤੇ ਇਹਨੇ ਆਪਣਾ ਨਾਂ ਬਦਲ ਲਿਆ ਸੀ ਬਾਅਦ ਦੇ ਵਿੱਚ, ਇਹਦਾ ਨਾਂ ਸੀ ਸ਼ਹਿਜ਼ਾਦਾ ਸਲੀਮ। ਇਹਨੂੰ ਇਹਨਾਂ ਨੇ ਰਾਜਾ ਬਣਾ ਦਿੱਤਾ। ਅਕਬਰ ਨੂੰ ਜ਼ਹਿਰ ਦੇਣੀ ਸ਼ੁਰੂ ਕਰ ਦਿੱਤੀ। ਅਕਬਰ ਮਰ ਗਿਆ, ਖੁਸਰੋ ਨੇ ਬਗਾਵਤ ਕਰ ਦਿੱਤੀ ਔਰ ਇਹਨਾਂ ਨੇ ਸ਼ਹਿਜ਼ਾਦਾ ਸਲੀਮ ਨੂੰ ਤਖਤ ਤੇ ਬਿਠਾ ਦਿੱਤਾ। ਉਹਨੇ ਤਖਤ ਤੇ ਬੈਠ ਕੇ ਹੀ ਆਪਣਾ ਨਾਮ ਬਦਲ ਲਿਆ। ਉਹਦਾ ਨਾਂ ਕਹਿੰਦਾ, ਅੱਜ ਤੋਂ ਬਾਅਦ ਮੇਰਾ ਨਾਂ ਹੈ ਜਹਾਂਗੀਰ ਬਾਦਸ਼ਾਹ। ਜਹਾਂ ਦਾ ਮਤਲਬ ਹੁੰਦਾ ਹੈ ਜਹਾਨ ਤੇ ਗੀਰ ਦਾ ਭਾਵ ਹੈ ਮੁੱਠੀ। ਕਹਿੰਦਾ ਸਾਰਾ ਜਹਾਨ ਮੇਰੀ ਮੁੱਠੀ ਵਿੱਚ ਹੈ, ਮੈਂ ਬਾਦਸ਼ਾਹ ਬਣ ਗਿਆ। ਅਜੇ 6 ਮਹੀਨੇ ਨਹੀਂ ਸੀ ਹੋਏ ਸਾਧ ਸੰਗਤ ਜੀ, ਜਹਾਂਗੀਰ ਨੂੰ ਤਖਤ ਤੇ ਬੈਠਿਆਂ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੀ ਸ਼ਹੀਦੀ ਹੋ ਜਾਂਦੀ ਹੈ।
ਤੇ ਸਾਧ ਸੰਗਤ ਜੀ, ਉਸ ਵੇਲੇ ਜਦੋਂ ਖੁਸਰੋ ਨੇ ਬਗਾਵਤ ਕੀਤੀ, ਉਹਦੇ ਆਪਣੇ ਪੁੱਤਰ ਹੀ ਉਹਦਾ ਜਹਾਂਗੀਰ ਦਾ, ਜਦੋਂ ਉਹਨੇ ਬਗਾਵਤ ਕੀਤੀ ਤੇ ਉਹ ਭੱਜਿਆ, ਸਾਥੀਆਂ ਸਮੇਤ ਭੱਜਿਆ। ਇਤਿਹਾਸ ਕਹਿੰਦੇ ਸਾਧ ਸੰਗਤ ਜੀ, ਉਹ ਗੋਇੰਦਵਾਲ ਵਿਖੇ ਆਇਆ ਤੇ ਇਹਨਾਂ ਨੇ ਝੂਠੇ ਬਲੰਦੇ ਜਿਹੜੇ ਬਣਾਏ, ਮੁਰਤਜ਼ਾ ਖਾਂ ਵਰਗਿਆਂ ਨੇ, ਚੰਦੂ ਵਰਗਿਆਂ ਨੇ, ਬਾਬਾ ਪ੍ਰਿਥੀ ਚੰਦ ਦੇ ਸਾਰੇ ਜਿਹੜੇ ਰਲ ਗਏ ਸੀ ਵੀ ਕਿਵੇਂ ਨਾ ਕਿਵੇਂ ਇਸ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਨੂੰ ਰਾਹ ਦੇ ਵਿੱਚੋਂ ਹਟਾ ਦਈਏ, ਕਿਉਂਕਿ ਤੁਜ਼ਕੇ ਜਹਾਂਗੀਰੀ ਵਿੱਚ ਜਹਾਂਗੀਰ ਬਾਦਸ਼ਾਹ ਆਪ ਲਿਖਦਾ ਹੈ, ਕਹਿਣ ਲੱਗਾ ਮੈਂ ਕਈ ਸਾਲਾਂ ਤੋਂ ਵੇਖਦਾ, ਚਾਰ ਪੰਜ ਪੀੜ੍ਹੀਆਂ ਹੋ ਗਈਆਂ ਨੇ ਕਿ ਇਹ ਇੱਕ ਝੂਠ ਦੀ ਦੁਕਾਨ ਹੈ ਜਿਹੜੀ ਇਹ ਚਲਾ ਰਹੇ ਨੇ, ਤੇ ਮੇਰਾ ਇਹ ਮਕਸਦ ਹੈ ਵੀ ਇਹ ਝੂਠ ਦੀ ਦੁਕਾਨ ਨੂੰ ਮੈਂ ਬੰਦ ਕਰਨੀ ਚਾਹੁੰਦਾ, ਜਾਂ ਫਿਰ ਉਹ ਮੇਰੇ ਇਸਲਾਮ ਧਰਮ ਦੇ ਵਿੱਚ ਆ ਜਾਣ। ਤੇ ਸਾਧ ਸੰਗਤ, ਉਸ ਵੇਲੇ ਇਹਨਾਂ ਨੇ ਵੀ ਬਗਾਵਤ ਸ਼ੁਰੂ ਕੀਤੀ। ਇਹ ਵੀ ਇਲਜ਼ਾਮ ਲਾਏ ਗਏ ਕਿ ਖੁਸਰੋ ਤੁਹਾਡੇ ਲੰਗਰਾਂ ਦੇ ਵਿੱਚ ਆਇਆ, ਤੁਸੀਂ ਨੇ ਉਹਨੂੰ ਮਦਦ ਕੀਤੀ ਰੁਪਈਆਂ ਦੇ ਨਾਲ, ਤੁਸੀਂ ਉਹਨੂੰ ਤਿਲਕ ਲਾਇਆ, ਇਹ ਵੀ ਬਗਾਵਤ ਹੋ ਗਈ। ਹੁਣ ਸਾਧ ਸੰਗਤ ਜੀ, ਕਈ ਕਾਰਨ ਜਦੋਂ ਬਣੇ, ਹੁਣ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦੇ ਸਾਥ ਇੱਕ ਸਮਾਂ ਆਇਆ ਸੀ ਸੰਨ 1606 ਈਸਵੀ ਦਾ, ਜਦੋਂ ਇਹ ਸਾਰੇ ਕਾਰਨ ਬਣ ਜਾਂਦੇ ਨੇ ਤਾਂ ਉਸ ਵੇਲੇ ਲਾਹੌਰ ਤੋਂ ਸੱਦਾ ਆਉਂਦਾ ਹੈ, ਕਹਿਣ ਲੱਗੇ ਤੁਹਾਨੂੰ ਜਿਹੜਾ ਹੈ ਲਾਹੌਰ ਸੱਦਿਆ ਜਾਂਦਾ ਹੈ, ਤੁਸੀਂ ਉੱਥੇ ਜਾ ਕੇ ਜਹਾਂਗੀਰ ਬਾਦਸ਼ਾਹ ਦੇ ਸਵਾਲਾਂ ਦੇ ਕੁਝ ਜਵਾਬ ਦਿਓ। ਹੁਣ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜਾਣੀ ਜਾਣ ਨੇ, ਉਹਨਾਂ ਨੂੰ ਪਤਾ ਸੀ ਕਿ ਹੁਣ ਸਮਾਂ ਆ ਗਿਆ ਬਲੀਦਾਨ ਦਾ। ਹੁਣ ਜੇ ਮੈਂ ਇੱਕ ਵਾਰੀ ਲਾਹੌਰ ਚਲਾ ਗਿਆ ਤੇ ਉਹਨਾਂ ਨੇ ਮੈਨੂੰ ਜਿਹੜਾ ਹੈ ਜਿਉਂਦਾ ਵਾਪਸ ਨਹੀਂ ਭੇਜਣਾ। ਪਤਾ ਸੀ ਸਤਿਗੁਰੂ ਪਾਤਸ਼ਾਹ ਮਹਾਰਾਜ। ਤੇ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਜਦੋਂ ਲਾਹੌਰ ਜਾਣ ਲੱਗੇ ਨੇ ਤਾਂ ਉਸ ਵੇਲੇ ਦਾ ਜਿਹੜਾ ਕਿਰਿਆ ਸਾਰਾ ਇਹ ਘਟਨਾਕ੍ਰਮ ਹੈ ਨਾ ਕਿ ਸਤਿਗੁਰੂ ਪਾਤਸ਼ਾਹ ਜਦੋਂ ਲਾਹੌਰ ਜਾਣ ਲੱਗੇ, ਹੁਣ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਬੁਲਾਇਆ ਭਾਈ ਗੁਰਦਾਸ ਜੀ ਨੂੰ, ਬਾਬਾ ਬੁੱਢਾ ਜੀ ਨੂੰ, ਭਾਈ ਬਿਧੀ ਚੰਦ, ਭਾਈ ਲੰਗਾ ਜੀ, ਸਾਰੇ ਗੁਰਸਿੱਖਾਂ ਨੂੰ ਬੁਲਾਇਆ, ਮਾਤਾ ਗੰਗਾ ਜੀ ਵੀ ਆਏ। ਔਰ ਸਤਿਗੁਰੂ ਪਾਤਸ਼ਾਹ ਨੇ ਆਖਿਆ, ਕਹਿਣ ਲੱਗਾ ਸੰਤ ਅਸੀਂ ਹੁਣ ਲਾਹੌਰ ਚੱਲੇ ਹਾਂ ਤੇ ਅਸੀਂ ਵਾਪਸ ਨਹੀਂ ਆਵਾਂਗੇ ਤੀਰਥ ਕਰਕੇ।
ਓਕੇ।
ਤੇ ਮੇਰੇ ਤੋਂ ਬਾਅਦ ਜਿਹੜਾ ਗੁਰਤਾ ਗੱਦੀ ਦਾ ਮਾਲਕ ਹੈ ਮੇਰਾ ਪੁੱਤਰ ਗੁਰੂ ਹਰਗੋਬਿੰਦ, ਇਹ ਗੁਰੂ ਨਾਨਕ ਦੀ ਗੱਦੀ ਦਾ ਵਾਰਸ ਹੋਏਗਾ। ਤੇ ਗੁਰੂ ਹਰਗੋਬਿੰਦ ਪਾਤਸ਼ਾਹ ਦੀ ਉਮਰ ਕਿੰਨੀ ਹੈ ਜੀ ਉਸ ਵੇਲੇ? ਸਿਰਫ ਤਕਰੀਬਨ 11-12 ਸਾਲ ਦੀ ਉਮਰ ਹੈ ਉਸ ਵੇਲੇ, ਜਦੋਂ ਪਾਤਸ਼ਾਹ ਗੁਰਤਾ ਗੱਦੀ ਤੇ ਵਿਰਾਜਮਾਨ ਹੋਏ। ਹੁਣ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਅੱਜ ਤੋਂ ਬਾਅਦ ਇਹ ਗੁਰਤਾ ਗੱਦੀ ਤੇ ਬਿਰਾਜਮਾਨ ਹੋਣਗੇ ਔਰ ਇਹਨਾਂ ਦਾ ਕਿਹਾ ਹੋਇਆ ਤੁਸੀਂ ਸੰਗਤ ਨੇ ਮੰਨਣਾ ਹੈ ਔਰ ਗੁਰੂ
ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਰਸ਼ਨ ਦੀਦਾਰ ਜੀ ਕਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ, ਕਰਕੇ ਬੋਲੋ ਜੀ। ਨਾਮ ਚੜ੍ਹਦੀ ਕਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਗੁਰ ਕਿਰਪਾ ਜਿਹ ਨਰ ਕੋ ਕੀਨੀ, ਤਿਹ ਇਹ ਜੁਗਤ ਪਛਾਨੀ। ਨਾਨਕ ਲੀਨ ਭਇਓ ਗੋਬਿੰਦ ਸਿਉ, ਜਿਉ ਪਾਨੀ ਸੰਗ ਪਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਹੋਈ ਖਾਲਸਾ ਰੂਪ ਸਾਧ ਸੰਗਤ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੀ ਸ਼ਹੀਦੀ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਹਰ ਸਾਲ ਦੀ ਤਰ੍ਹਾਂ ਇਸ ਗੁਰੂ ਘਰ ਵਿਖੇ ਆਪ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਸਮਾਗਮ ਮਨਾਏ ਗਏ ਨੇ। ਸੋ ਸਤਿਗੁਰੂ ਪਾਤਸ਼ਾਹ ਜੀ ਆਪ ਸਾਰੀਆਂ ਸੰਗਤਾਂ ਨੂੰ ਆਪਣੇ ਦਰੋਂ ਨਾਮ ਦੀਆਂ ਦਾਤਾਂ ਬਖਸ਼ਿਸ਼ ਕਰਨ। ਹੁਣ ਬੇਨਤੀ ਕਰਾਂਗੇ ਗੁਰੂ ਘਰ ਦੇ ਮੁੱਖ ਸੇਵਾਦਾਰ ਭਾਈ ਰਾਜ ਸਿੰਘ ਜੀ ਹੋਰਾਂ ਨੂੰ, ਜਿੱਥੇ ਆਈਆਂ ਸੰਗਤਾਂ ਦਾ ਧੰਨਵਾਦ ਕਰਨਗੇ, ਉੱਥੇ ਜਿਨ੍ਹਾਂ ਵੀ ਸੰਗਤਾਂ ਵੱਲੋਂ ਇਹਨਾਂ ਸਮਾਗਮ ਵਿੱਚ ਸਹਿਯੋਗ ਕੀਤਾ ਗਿਆ ਹੈ, ਉਹਨਾਂ ਦਾ ਵੀ ਧੰਨਵਾਦ ਕਰਨਗੇ ਔਰ ਆਪਣੇ ਵਿਚਾਰ ਸੰਗਤ ਦੇ ਨਾਲ ਸਾਂਝੇ ਕਰਨਗੇ। ਗੁਰੂ ਘਰ ਦੇ ਮੁੱਖ ਸੇਵਾਦਾਰ ਭਾਈ ਰਾਜ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਹੁਕਮਨਾਮੇ ਤੋਂ ਉਪਰੰਤ ਚੱਲ ਰਹੇ 40 ਦਿਨਾਂ ਦੇ ਅਰਸੇ ਤੋਂ ਸ਼ਹੀਦਾਂ ਦੇ ਸਰਤਾਜ, ਮਹਾਨ ਰਹਿਬਰ, ਮਹਾਨ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਜੋ ਸ਼ਹੀਦੀ ਪ੍ਰਕਾਸ਼ ਦਿਹਾੜਾ 419 ਸਾਲ ਪਹਿਲਾਂ, ਜਿਨ੍ਹਾਂ ਨੇ ਤਪ ਰਹੀ ਲੁਕਾਈ ਨੂੰ ਠਾਲਣ ਦੇ ਵਾਸਤੇ ਔਰ ਦਬੇ ਕੁਚਲੇ ਤੇ ਲਤਾੜੇ ਲੋਕਾਂ ਨੂੰ ਹੱਕ ਤੇ ਹਕੂਕ ਲੈਣ ਦੇ ਵਾਸਤੇ ਔਰ ਇਨਸਾਨ ਨੂੰ ਇਨਸਾਨ ਵਾਲਾ ਜਾਮਾ ਜੀਣ ਦੇ ਵਾਸਤੇ ਆਪਣੇ ਸਰੀਰ ਦਾ ਠੀਕਰਾ ਤੱਤੀ ਤਵੀ ਤੇ ਬੈਠ ਕੇ, ਦੇਗਾਂ ਵਿੱਚ ਉਬਲ ਕੇ, ਸੀਸ ਵਿੱਚ ਤੱਤੀ ਰੇਤ ਪਵਾ ਕੇ ਔਰ ਬੰਦ ਬੰਦ ਕਟਵਾ ਕੇ ਉਹਨਾਂ ਮਹਾਨ ਸ਼ਹੀਦਾਂ ਤੋਂ ਰੁਤਬਾ ਪ੍ਰਾਪਤ ਕੀਤਾ, ਸ਼ਹੀਦਾਂ ਦੇ ਸਰਤਾਜ। ਸੋ ਉਹਨਾਂ ਦੇ ਰਿਣੀ ਅਹਿਸਾਨਮੰਦ ਲੋਕ ਜੋ ਉਹਨਾਂ ਨੂੰ ਰੋਜ਼ਾਨਾ ਯਾਦ ਕਰਦੇ ਨੇ ਔਰ ਉਹਨਾਂ ਦੀ ਯਾਦ ਵਿੱਚ, ਕਿਉਂਕਿ ਇਨਸਾਨ ਆਉਂਦਾ ਤੇ ਚਲਿਆ ਜਾਂਦਾ, ਆਪਣੇ ਜਿਹੜੇ ਕਿਰਿਆ ਕਰਮ ਨੇ ਉਹ ਕੀਤੇ ਜਾਂਦੇ ਨੇ ਤੇ ਭੁੱਲ ਜਾਂਦੇ ਨੇ।
ਵਿਰਾਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਈ ਦਿਨਾਂ ਤੋਂ ਚੱਲ ਰਹੇ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਨੂੰ ਸਮਰਪਿਤ ਸੁਖਮਨੀ ਸਾਹਿਬ ਜੀ ਦੇ ਪਾਠ ਵਿੱਚ ਹਾਜ਼ਰੀ ਲਵਾ ਰਹੀ ਸਾਧ ਸੰਗਤ ਜੀ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਭੋ ਕਿਰਪਾਲ ਦਿਓ ਦਰਸ਼ਨ, ਚਿਰ ਹੋਏ ਦਰਸ਼ਨ ਦੇਖੇ। ਹਉ ਬਲ ਬਲ ਜਾਊਂ ਰਮਈਆ ਕਾਰਣੇ, ਕਾਰਨ ਕਵਣ ਅਬੋਲ। ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸੋ ਕਿੰਨਾ ਪਿਆਰ ਉਸ ਅਕਾਲ ਪੁਰਖ ਨਾਲ, ਪ੍ਰਭੂ ਨਾਲ ਜਦੋਂ ਹੁੰਦਾ ਹੈ।
ਜੀ ਨੇ ਜਦੋਂ ਪਿੱਠ ਪਾਈ ਸੀ ਪਹਿਲੀ ਵਾਰੀ ਹਾਈਡ੍ਰੋਲਿਕ ਨਿਸ਼ਾਨ ਸਾਹਿਬ ਦੀ ਜਦੋਂ ਓਪਨਿੰਗ ਕੀਤੀ, ਉਸ ਸਮੇਂ ਤੋਂ ਲੈ ਕੇ ਬਾਬਾ ਬਖਸ਼ੀਸ਼ ਸਿੰਘ ਜੀ ਕਾਰ ਸੇਵਾ ਵਾਲੇ ਹੁੰਦੇ ਸੀ। ਇਹ ਰੋਜ਼ਾਨਾ ਸੁਖਮਨੀ ਸਾਹਿਬ ਦੇ ਜਾਪ ਤੇ ਦੇਸੀ ਘਿਓ ਦੀ ਦੇਗ ਜਿਹੜੀ ਇੱਥੇ ਸ਼ੁਰੂ ਕੀਤੀ ਸੀ, ਔਰ ਕਈ ਵਾਰੀ ਤਾਂ ਤਿੰਨ ਤਿੰਨ ਟਾਈਮ ਬਣਦੀ ਹੈ। ਫਿਰ ਉੱਤੇ ਜੋ ਹਾਲ ਬਣਾਇਆ ਸੱਚਖੰਡ ਦਾ, ਔਰ ਹਰ ਸਾਲ ਕੋਈ ਨਾ ਕੋਈ ਨਵਾਂ ਕਾਰਜ ਜਿਹੜਾ ਉਹ ਕੀਤਾ ਜਾਂਦਾ, ਜਿਸ ਵਿੱਚ ਸਾਰਿਆਂ ਦਾ ਵੱਡਾ ਯੋਗਦਾਨ ਹੈ। ਸੋ ਸਾਰਿਆਂ ਨੂੰ ਭਾਈ ਬੇਨਤੀ ਹੈ ਕਿ ਜਿੱਦਾਂ ਬੀਬਾ ਨਿਰਮਲ ਜੀ ਨੇ ਦੱਸਿਆ ਕਿ ਸਾਰੀਆਂ ਬੀਬੀਆਂ ਦਾ ਜੋ ਸਨਮਾਨ ਹੈ ਉਹ ਕੀਤਾ ਜਾਏਗਾ, ਸਾਰਿਆਂ ਨੇ ਵਾਰੀ ਵਾਰੀ ਆਉਣਾ ਹੈ। ਉਸ ਤੋਂ ਪਹਿਲਾਂ ਕੈਪਟਨ ਸਾਹਿਬ ਲਖਵਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ। ਦੋ ਸ਼ਬਦ ਕਹੋ। ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਜੋ ਦਰਦੀ ਕਲੋਨੀ ਹੈ ਤੇ ਜਿਸ ਦਿਨ ਦੇ ਵੀ ਸੇਵਾ ਮੁਕਤ ਹੋਏ ਨੇ, ਬੜੀਆਂ ਸੇਵਾਵਾਂ ਉੱਥੇ ਨਿਭਾ ਰਹੇ ਨੇ ਔਰ ਹਰ ਪ੍ਰੋਗਰਾਮ ਵਿੱਚ ਹਾਜ਼ਰੀ ਭਰਦੇ ਨੇ। ਸਰਦਾਰ ਸਾਹਿਬ ਸਿੰਘ ਜੀ, ਐਡਵੋਕੇਟ ਸਾਹਿਬ ਔਰ ਸਮੁੱਚੀ ਸੰਗਤ ਦਾ ਤਹਿ ਦਿਲੋਂ ਧੰਨਵਾਦ। ਇੱਕ tara bole ਚੈਨਲ ਜੋ ਹਰ ਪ੍ਰੋਗਰਾਮ ਲਾਈਵ ਕਰਦੇ ਨੇ ਔਰ ਚਲਾਉਂਦੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਾਂਗਾ ਗੁਰੂ ਘਰ ਦੇ ਗ੍ਰੰਥੀ ਔਰ ਜਿਨ੍ਹਾਂ ਨੇ ਅਖੰਡ ਪਾਠ ਦੀ ਸੇਵਾ ਵਿੱਚ 3 ਦਿਨ ਯੋਗਦਾਨ ਪਾਇਆ, ਔਰ ਇਹ ਜੋ ਚਾਲੀਆ ਹੈ, 40 ਦਿਨ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਸੀ। ਰੋਜ਼ਾਨਾ ਜੋ ਅੰਮ੍ਰਿਤ ਵੇਲੇ ਪੰਜ ਬਾਣੀਆਂ ਦੇ ਨਿਤਨੇਮ ਔਰ ਸੁਖਮਨੀ ਸਾਹਿਬ ਦੇ ਜਾਪ ਬੀਬੀਆਂ ਵੱਲੋਂ ਕੀਤੇ ਜਾਂਦੇ ਨੇ ਤੇ ਚੱਲਦੇ ਰਹਿਣਗੇ। ਸੋ ਕਈ ਵਾਰੀ ਪ੍ਰੋਬਲਮਾਂ ਵੀ ਕਈ ਆਈਆਂ ਕਈ ਬੀਬੀਆਂ ਨੂੰ ਸਰੀਰਕ ਤੌਰ ਤੇ, ਪਰ ਅਕਾਲ ਪੁਰਖ ਵਾਹਿਗੁਰੂ ਨੇ ਬੜੀ ਅਪਾਰ ਕਿਰਪਾ ਬਣਾ ਕੇ ਰੱਖੀ ਕਿ ਸਾਰਿਆਂ ਨੇ ਬੜੀ ਤਨਦੇਹੀ ਦੇ ਨਾਲ ਆਪਣੀਆਂ ਡਿਊਟੀਆਂ ਨਿਭਾਈਆਂ। ਹੁਣ ਮੈਂ ਪ੍ਰਧਾਨ ਜੀ ਨੂੰ ਬੇਨਤੀ ਕਰਾਂਗਾ ਕਿ ਆ ਕੇ ਉਹ ਆਪਣਾ ਆਸ਼ੀਰਵਾਦ, ਗੁਰੂ ਘਰ ਦੀ ਬਖਸ਼ਿਸ਼ ਸਰੋਪਾਉ ਹੈ ਜੋ ਉਹ ਗ੍ਰੰਥੀ ਸਿੰਘਾਂ ਨੂੰ ਦੇਣ।
ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਭਗਤ ਰਵਿਦਾਸ ਜੀ ਦੇ ਗੁਰਦੁਆਰਾ ਸਾਹਿਬ ਵਿੱਚ ਪੰਜਵੇਂ ਪਾਤਸ਼ਾਹ ਸ਼ਹੀਦਾਂ ਸਰਤਾਜ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਸ਼ਹੀਦੀ ਨੂੰ ਸਮਰਪਿਤ 40 ਦਿਨਾਂ ਸੁਖਮਨੀ ਸਾਹਿਬ ਸੋਸਾਇਟੀ ਦਾ ਕਾਰਜ ਚੱਲਦਾ ਹੈ। ਮੈਂ ਵੇਖਿਆ ਜਦੋਂ ਸ਼ੁਰੂ 'ਚ ਹੋਇਆ ਸੀ, ਉਦੋਂ ਬਹੁਤ ਥੋੜ੍ਹੀਆਂ ਬੀਬੀਆਂ ਸੀ। ਅੱਜ ਬੜੀ ਗੁਰੂ ਦੀ ਕਿਰਪਾ ਹੈ, 300 ਤੋਂ ਵੱਧ ਬੀਬੀਆਂ ਜਿਹੜੀਆਂ ਸੁਖਮਨੀ ਸਾਹਿਬ ਵਿੱਚ ਜੁੜੀਆਂ ਹੋਈਆਂ ਨੇ। ਇਹ ਭਾਈ ਰਾਜ ਸਿੰਘ ਦੀ ਬੜੀ ਹਿੰਮਤ ਹੈ ਇਹਦੇ ਵਿੱਚ, ਉਹਦੀ ਜੋ ਕਮੇਟੀ ਦੇ ਨਾਲ ਉਹਨਾਂ ਦੀ ਹਿੰਮਤ ਹੈ ਕਿ ਉਹਨਾਂ ਨੇ ਇਸ ਮੁਹੱਲੇ ਵਿੱਚ ਜਿੱਥੇ ਕੋਈ ਗੱਲ ਹੀ ਨਹੀਂ ਸੀ ਹੁੰਦੀ ਬਿਲਕੁਲ, ਅੱਜ ਉੱਥੇ ਬਿਲਕੁਲ ਬੋਲਬਾਲਾ ਹੈ, ਸਿੱਖੀ ਦਾ ਬੋਲਬਾਲਾ ਹੈ, ਏਕਤਾ ਦਾ ਬੋਲਬਾਲਾ, ਸਮਾਜਿਕ ਏਕਤਾ ਦਾ ਬੋਲਬਾਲਾ, ਬਹੁਤ ਬੜੀ ਵੱਡੀ ਸੇਵਾ ਹੁੰਦੀ। ਔਰ ਸਾਰੀਆਂ ਬੀਬੀਆਂ ਨੂੰ ਸਨਮਾਨਿਤ ਵੀ ਕੀਤਾ ਗਿਆ, ਲੰਗਰ ਚੱਲ ਰਿਹਾ ਹੈ, ਸਾਰੀਆਂ ਮਰਿਆਦਾ ਜਿਹੜੀਆਂ ਗੁਰਦੁਆਰਾ ਸਾਹਿਬ ਵਿੱਚੋਂ ਪੂਰੀ ਕੀਤੀ ਜਾ ਰਹੀ ਹੈ। ਖਾਲਸਾ ਵਾਹਿਗੁਰੂ।
ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਸੰਪਾਦਨਾ ਹੈ, ਉਹਨੂੰ ਪੰਜਵੀਂ ਪਾਤਸ਼ਾਹੀ ਨੇ ਪਹਿਲੀ ਤੋਂ ਲੈ ਕੇ ਪੰਜਵੀਂ ਪਾਤਸ਼ਾਹੀ ਤੱਕ ਜਿੰਨੀ ਵੀ ਭਗਤਾਂ ਦੀ ਇਹ ਬਾਣੀ ਸੀ, ਉਹਨੂੰ ਇੱਕ ਗ੍ਰੰਥ ਸਾਹਿਬ ਪੋਥੀ ਦੇ ਰੂਪ ਵਿੱਚ ਤਿਆਰ ਕੀਤਾ, ਪੋਥੀ ਪਰਮੇਸ਼ਰ ਕਾ ਨਾਮ। ਤੇ ਉਹ ਅੱਜ ਵੀ ਜੋ ਸਾਰੇ ਸੰਸਾਰ ਨੂੰ ਗੁਰੂ ਗ੍ਰੰਥ ਸਾਹਿਬ ਜਿਹੜਾ ਹੈ, ਉਹ ਚਾਨਣਾ ਦੇ ਰਿਹਾ ਹੈ। ਤੇ ਆਪਣੇ ਸਿੱਖ ਪੰਥ ਦੀ ਹਮੇਸ਼ਾ ਵਾਹਿਗੁਰੂ ਚੜ੍ਹਦੀ ਕਲਾ ਰੱਖੇ। ਇਹ ਸ਼ਹੀਦੀਆਂ ਦਾ ਜਿਹੜਾ ਹੈਗਾ, ਉਹ ਸਾਰਾ ਮਤਲਬ ਕਿ ਧਰਮ ਹੈ ਔਰ ਹਮੇਸ਼ਾ ਹੀ ਜ਼ੁਲਮ ਦਾ ਟਾਕਰਾ ਕਰਦੇ ਆਏ ਹਨ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿੱਥੇ ਤੱਕ ਗੁਰੂ ਗ੍ਰੰਥ ਸਾਹਿਬ ਦਾ ਜੋ ਗੁਰਬਾਣੀ ਦੀ ਗੱਲ ਹੈ ਕਿ ਛੇ ਗੁਰੂਆਂ ਦੀ ਬਾਣੀ, ਚਾਰ ਸਿੱਖਾਂ ਦੀ ਬਾਣੀ, 15 ਭਗਤਾਂ ਦੀ ਬਾਣੀ ਤੇ ਹੋਰ ਬਹੁਤ ਸਾਰੇ ਗੁਰੂ ਕੇ ਪਿਆਰਿਆਂ ਦੀ ਬਾਣੀ ਹੈ। 15 ਭੱਟਾਂ ਦੀ, 11 ਭੱਟਾਂ ਦੀ, 11 ਭੱਟਾਂ ਤੇ 15 ਭਗਤਾਂ ਦੀ ਬਾਣੀ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਜਿਸ ਦਾ ਜੋ ਮਹਾਨ ਪ੍ਰਕਾਸ਼ ਇਸ ਜਗ੍ਹਾ ਦੇ ਉੱਤੇ ਹੋਇਆ ਹੋਇਆ ਹੈ। ਔਰ ਇਸ ਪ੍ਰਕਾਸ਼ ਦਾ ਚਾਨਣਾ ਇੱਥੋਂ ਤੱਕ ਹੋਇਆ ਹੈ ਕਿ ਇੱਥੋਂ ਅਸੀਂ ਇੰਨਾ ਕੁ ਕਹਿ ਸਕਦੇ ਹਾਂ ਕਿ ਜਿਵੇਂ ਬਾਬਾ ਸਾਹਿਬ ਨੇ ਕਿਹਾ, "ਪੜ੍ਹੋ, ਜੁੜੋ, ਸੰਘਰਸ਼ ਕਰੋ", ਪਰ ਜਿਹੜੀ ਗੁਰਬਾਣੀ ਹੈ ਨਾ, ਉਹ ਅਥਾਹ ਡੂੰਘਾ ਸਮੁੰਦਰ ਹੈ। ਜਿੰਨਾ ਪੜ੍ਹਦੇ ਜਾਵਾਂਗੇ, ਜਿੰਨਾ ਜੁੜਦੇ ਜਾਵਾਂਗੇ, ਓਨਾ ਜਿਹੜਾ ਗਿਆਨ ਹੈ ਉਹ ਇਨਸਾਨ ਨੂੰ ਹੁੰਦਾ ਜਾਏਗਾ। ਸੋ ਸਾਨੂੰ ਜਿੰਨਾ ਕੁ ਚਾਨਣ ਹੋਇਆ ਕਿ ਗੁਰਮਤਿ ਆਸੇ ਮੁਤਾਬਕ ਚੱਲਣਾ ਚਾਹੀਦਾ ਹੈ। ਔਰ ਜਿਹੜਾ 40 ਦਿਨ ਦੇ ਪਾਠ ਦੀ ਗੱਲ ਹੈ, ਉਹ ਜਿਸ ਦਿਨ ਤੋਂ ਪ੍ਰਧਾਨ ਜੀ ਨੇ ਪੈਰ ਪਾਇਆ ਔਰ ਸਾਨੂੰ ਇਹਨਾਂ ਨੇ ਗਾਈਡ ਕੀਤਾ ਕਿ ਰੋਜ਼ਾਨਾ ਸੁਖਮਨੀ ਸਾਹਿਬ ਦਾ ਪਾਠ ਜਿਹੜਾ ਉਹ ਹੁੰਦਾ ਹੀ ਹੁੰਦਾ ਹੈ। ਔਰ ਇਹ ਵਿਸ਼ੇਸ਼ ਦੀਵਾਨ ਸੀ ਸਾਡਾ, ਵਿਸ਼ੇਸ਼ ਪੰਡਾਲ ਸਜਿਆ ਸੀ ਜਿਹੜਾ, ਇਹ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸਮਰਪਿਤ ਸੀ। ਅੱਜ ਤੋਂ ਜਿਹੜਾ ਸਾਡੇ ਸਤਿਕਾਰਯੋਗ ਪ੍ਰਧਾਨ ਜੀ, ਸ਼ਹਿਬਾਜ਼ ਜੀ ਔਰ ਹੋਰ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਹਾਜ਼ਰੀ ਲਵਾ ਕੇ ਗਏ ਆ, ਸਾਰਿਆਂ ਦਾ ਧੰਨਵਾਦ ਕਰਦਾ। ਇੱਥੇ ਆਉਣ ਤੇ ਹਾਰਦਿਕ ਸਵਾਗਤ, ਜੀ ਆਇਆਂ ਨੂੰ। ਤੇ ਨਾਲ ਹੀ ਬੇਨਤੀ ਹੈ ਕਿ ਦੇਗ ਵਰਤ ਰਹੀ ਹੈ, ਉਸ ਤੋਂ ਬਾਅਦ ਗੁਰੂ ਕਾ ਲੰਗਰ ਤਿਆਰ ਹੈ, ਛਬੀਲ ਚੱਲ ਰਹੀ ਹੈ, ਜੋ ਸ਼ਾਮ ਤੱਕ ਇਹ ਲੰਗਰ, ਇਹ ਛਬੀਲ ਗੁਰੂ ਦੇ ਦਿੱਤੇ ਹੋਏ ਭੰਡਾਰਿਆਂ ਵਿੱਚੋਂ ਆਇਆ ਹੋਇਆ ਤਿਲ ਫੁੱਲ, ਜਿਸ ਵਿੱਚ ਬੜੀ ਬਰਕਤ ਹੈ।
ਕਿ ਇਸ ਦੇ ਵਾਸਤੇ ਉਹ ਚੱਲ ਰਿਹਾ ਹੈ, ਹੋਰ ਕਦੇ ਆਈ ਨਹੀਂ, ਬਚੇਗਾ ਔਰ ਜਦੋਂ ਬਚੇਗਾ ਤੇ ਅਗਲੇ ਪ੍ਰੋਗਰਾਮਾਂ 'ਚ ਫੇਰ ਵਰਤਿਆ ਜਾਏਗਾ। ਔਰ ਉਮੀਦ ਕਰਾਂਗਾ ਇਸੇ ਤਰ੍ਹਾਂ ਸਾਡੇ ਸਤਿਕਾਰਯੋਗ ਪਿਤਾਮਾ ਜੀਆਂ ਤੋਂ ਕਿ ਸਾਰੇ ਇਸੇ ਤਰ੍ਹਾਂ ਹਾਜ਼ਰੀਆਂ ਭਰਦੇ ਰਹਿਣਗੇ ਔਰ ਇਹ ਜਿਹੜਾ ਗੁਰੂ ਦਰਬਾਰ ਹੈ, ਇਹ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਕਰਦਾ ਹੋਇਆ ਅਸੀਸਾਂ ਵੰਡਦਾ ਰਹੇਗਾ। ਇਹਨਾਂ ਸ਼ਬਦਾਂ ਦੇ ਨਾਲ ਆਪ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।